ਏ 23 24 ਦੀ ਦਰਮਿਆਨੀ ਰਾਤ ਨੂੰ ਨਾ ਇੱਕ ਮੰਡੀ ਦੇ ਵਿੱਚ ਦੋ ਵਿਅਕਤੀ ਆਉਂਦੇ ਆ ਉਹ ਬੁੱਲਡਵਾਜੀ ਕਰਦੇ ਆ ਬੁੱਲਡਵਾਜੀ ਦੌਰਾਨ ਲੇਬਰ ਦੇ ਕੁਝ ਵਿਅਕਤੀਆਂ ਨਾਲ ਉਹਨਾਂ ਦੀ ਛੜੱਪ ਹੋ ਜਾਂਦੀ ਹੈ ਛੜੱਪ ਦੌਰਾਨ ਲੇਬਰ ਦੇ ਬੰਦੇ ਉਹਨਾਂ ਨੂੰ ਰੋਕ ਲੈਂਦੇ ਆ ਰੋਕੂ ਤੋਂ ਬਾਅਦ ਉਹ ਆਪਣੇ ਆਪ ਨੂੰ ਆਜ਼ਾਦ ਕਰਾਉਣ ਦੀ ਵਜ੍ਹਾ ਨਾਲ ਇੱਕ ਥੋੜਾ ਮਾਰਦੇ ਆ ਇੱਕ ਬੰਦੇ ਜਿਹੜਾ ਰਫੂਲ ਨਾਮ ਦਾ ਵਿਅਕਤੀ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ ਜ਼ਖਮੀ ਨੂੰ ਪਹਿਲਾਂ ਏਪੀ ਜੈਨ ਏਪੀ ਜੈਨ ਲੈ ਕੇ ਜਾਂਦੇ ਆ ਉਸ ਤੋਂ ਬਾਅਦ ਉਹਨਾਂ ਨੂੰ ਰੈਪਰ ਬੱਤੀ ਦਾ ਕਰ ਦਿੰਦੇ ਆ ਬੱਤੀ ਦੇ ਵਿੱਚ ਇਹ 24 ਤਰੀਕ ਨੂੰ ਪੀਜੀਆਈ ਚੱਲੀ ਜਾਂਦੇ ਆ ਤੇ 26 ਤਰੀਕ ਨੂੰ ਸਵੇਰੇ ਸਾਨੂੰ ਪੀਜੀਆਈ ਤੋਂ ਮੈਸੇਜ ਆਉਂਦਾ ਵੀ ਜਿਹੜਾ ਰਾਹੁਲ ਕੁਮਾਰ ਉਹਦਾ ਵਿਅਕਤੀ ਸੀਗਾ ਨਾਜਮੰਡੀ ਤੋਂ ਦਾਖਲ ਹੋਇਆ ਸੀਗਾ ਉਹਦੀ ਮੌਤ ਹੋ ਜਾਂਦੀ ਆ ਉਹ ਮੌਤ ਦੌਰਾਨ ਅਸੀਂ ਆਪਣੇ ਸੀਨੀਅਰ ਅਫਸਰਾਂ ਨੂੰ ਦੱਸਦੇ ਆ ਸਾਡੇ ਸੀਨੀਅਰ ਅਫਸਰ ਅੱਡ-ਅੱਡ ਟੀਮਾਂ ਬਣਾਉਂਦੇ ਆ ਸਰਦਾਰ ਐਸਐਸਪੀ ਆਈਪੀਐਸ ਟਿਆਲਾ ਸਰਦਾਰ ਨਾਨਕ ਸਿੰਘ ਅਤੇ ਡੀਐਸਪੀ ਰਾਜਪੁਰਾ ਸਰਦਾਰ ਮਨਜੀਤ ਸਿੰਘ ਇਹ ਆਪਣੇ ਸੋਰਸ ਸਾਨੂੰ ਦੰਦਿਆ ਤੇ ਸਾਨੂੰ ਕੁਝ ਹਦਾਇਤਾ ਕਰਦਿਆ ਉਹ ਅਫਸਰਾਂ ਦੀਆਂ ਹਦਾਇਤਾ ਮਦਦ ਕਰਕੇ ਅਸੀਂ ਕੰਮ ਕਰਨਾ ਸਟਾਰਟ ਕਰ ਦਿੰਨੇ ਆ ਤੇ ਸਾਨੂੰ ਵੱਡੀ ਕਾਮਯਾਬੀ ਉਦੋਂ ਮਿਲਦੀ ਹੈ ਜਦੋਂ ਦੋ ਵਿਅਕਤੀ ਇੱਕ ਹਰਜਿੰਦਰ ਸਿੰਘ ਤੇ ਦੂਜਾ ਅਮਨਦੀ ਇਹਨਾਂ ਤੇ ਪਹਿਲਾਂ ਵੀ ਪਰਚੀ ਸੀਗੇ ਕੁਝ ਕੈਮਰੇ ਦੇਖ ਕੇ ਅਸੀਂ ਇਹਨਾਂ ਦੀ ਪੈਡ ਦਬਦੇ ਆ ਪੈਡ ਦਬਣ ਦੇ ਨਾਲ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲੰਨੇ ਜਿਹੜੇ ਮੰਨਦੇ ਆ ਵੀ ਅਸੀਂ ਇਹ ਕਤਲ ਕੀਤਾ ਜਿਹੜਾ ਇਤਕ ਮੰਡੀ ਚ ਕਣ ਇਕੱਠੀ ਕਰਨ ਵਾਲਾ ਫੋੜਾ ਹੁੰਦਾ ਉਹਦੇ ਨਾਲ ਵਾਰ ਕਰਦੇ ਆ ਉਹਦੇ ਨਾਲ ਹੀ ਇਹ ਜਤਮੀ ਹੋਇਆ ਸੀ ਅੱਜ ਅਸੀਂ ਇਹਨਾਂ ਨੂੰ ਪੁਲਿਸ ਚ ਪੇਸ਼ ਕੀਤਾ ਤੇ 2 ਦਿਨ ਦਾ ਪੁਲਿਸ ਰਿਮਾਂਡ ਲਿਆ ਮੰਡੀ ਕੀ ਕਰਨਾ ਸੀ ਸਾਰੇ ਇਹ ਹੋ ਸਕਦਾ ਸਾਡੀ ਇਨਵੈਸਟੀਗੇਸ਼ਨ ਚੱਲਦੀ ਆ ਹੋ ਸਕਦਾ ਕੋਈ ਗਲਤ ਨੀਅਤ ਨਾਲ ਆਇਆ ਹੋਵੇ ਜਾਂ ਕੋਈ ਕੋਈ ਚੋਰੀ ਦੇ ਵਾਰ ਦਾ ਕਰਨ ਆਇਆ ਹੋਵੇ ਸਰ ਇਹਨਾਂ ਕੋਈ ਹਥਿਆਰ ਵਗੈਰਾ ਕੋਈ ਬੰਦ ਨਹੀਂ ਹਥਿਆਰ ਕੋਈ ਨਹੀਂ ਹੋਇਆ ਜੀ ਇਹਨਾਂ ਨੇ ਹਥਿਆਰ ਆਪਣਾ ਜਿਹੜਾ ਫੋੜਾ ਹੁੰਦਾ ਉਸੇ ਨੂੰ ਹਥਿਆਰ ਬਣਾ ਕੇ ਯੂਜ਼ ਕੀਤਾ ਫੋੜਾ ਜੇ ਉੱਥੋਂ ਚੱਕਿਆ ਸੀ ਕਿ ਪਿੱਛੋਂ ਲੈ ਕੇ ਆਏ ਜੀ ਨਹੀਂ ਨਹੀਂ ਫੋੜਾ ਉੱਥੋਂ ਹੀ ਚੱਕਿਆ ਜੀ ਇਹ ਉੱਥੋਂ ਪਹਿਲਾਂ ਇਹਨਾਂ ਦੀ ਆਪ ਚ ਖੇਬੜ ਬਾਜੀ ਹੋਈ ਆ ਉਹ ਖੇਬੜ ਬਾਜੀ ਦੌਰਾਨ ਫਿਰ ਇਹਨਾਂ ਨੇ ਫੋੜੇ ਨਾਲ ਜਿਹੜਾ ਰਾਹੁਲ ਵੈ ਸੀਗਾ ਉਹਦੇ ਤੇ ਵਾਰਤਾ ਸਰ ਦਾਣਾ ਬੰਦੇ ਦਾਣਾ ਬੰਦੇ ਦੇ ਪ੍ਰਧਾਨ ਦਾ ਕਹਿਣਾ ਕਿ ਉਸ ਇਲਾਕੇ 'ਚ ਚੋਰੀਆਂ ਬਹੁਤ ਹੋੜੀਆਂ ਵੀ ਆਸ-ਪਾਸ ਦੇ ਇਲਾਕੇ ਦੇ ਬਹੁਤ ਲੋਕ ਇਸ ਤਰ੍ਹਾਂ ਮੰਡੀ 'ਚ ਦਾਖਲ ਹੋ ਜਾਂਦੇ ਆ ਚੋਰੀ ਦੀ ਵਾਰਤਾ ਤੁਹਾਨੂੰ ਅਨਜਾਨੇ ਦਿੰਦੇ ਚੋਰੀ ਦੀ ਵਾਰਤਾ ਤੇ ਜੀ ਅਸੀਂ ਅਸੀਂ ਉਸ ਤੋਂ ਜ਼ਿਆਦਾ ਮਤਲਬ ਕਿਸੇ ਨੂੰ ਟਰੈਪ ਨਹੀਂ ਕਰ ਸਕਦੇ ਕਿਉਂਕਿ ਉੱਥੇ ਲੇਬਰ ਜਾਂ ਹੋਰ ਕਾਫੀ ਮਤਲਬ ਰਸ਼ ਹੁੰਦਾ ਉਦੇ ਕਰਕੇ ਅਸੀਂ ਕਿਸੇ ਨੂੰ ਟ੍ਰੈਪ ਨਹੀਂ ਕਰ ਸਕਦੇ ਪਰ ਅਸੀਂ ਕਾਫੀ ਉੱਥੇ ਆਪਣੇ ਸੋਰਸ ਲਾਏ ਹੋਏ ਆ ਕਈ ਵਾਰਤ ਫੜੇ ਵੀ ਆ ਅਸੀਂ ਦੋ ਦਿਨਾਂ ਚ ਤੁਹਾਨੂੰ ਵਧੀਆ ਖਬਰ ਉਹ ਹੀ ਦਵਾਂਗੇ ਸਰ ਜੀ ਇਹ ਗੱਲ ਵੀ ਸਾਹਮਣੇ ਆਈ ਹੈ ਜੀ ਵੀ ਇਹਨਾਂ ਦੀ ਕੋਈ ਇਸ ਤੋਂ ਪਹਿਲਾਂ ਵੀ ਕੋਈ ਆਪਣੀ ਦੁਸ਼ਮਣੀ ਸੀ ਕਿ ਮੌਕੇ ਦੀ ਇਹ ਵਾਰਦਾਤ ਹੋਈ ਹੈ ਨੀ ਇਹ ਵੀ ਅਸੀਂ ਦੇਖ ਰਹੇ ਆ ਜੀ ਉਹ ਲੈਵਲ ਤੇ ਵੀ ਅਸੀਂ ਕੰਮ ਕਰ ਰਹੇ ਆ ਉਹ ਵੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਆ ਉਹ ਵੀ ਹੋ ਸਕਦਾ ਵੀ ਕੋਈ ਪੁਰਾਣੀ ਦੁਸ਼ਮਣੀ ਹੋ ਗਈ ਹੋਵੇ ਨੀ ਪੁਰਾਣਾ ਪਰਚਾ ਵੀ ਪਰਚੇ ਹੈਗੇ ਨੇ ਜੀ ਦੋ ਪਰਚੇ ਨੇ ਤੇ ਮਤਲਬ ਆਪਣਾ ਹਰਜਿੰਦਰ ਦੇ ਦੋ ਪਰਚੇ ਆ ਜੀ ਤਾਰੇ ਪੈਦਾ ਲਏ ਸੀਗੇ ਕਿਸੇ ਚੀਜ਼ ਦੇ ਤੇ ਨਹੀਂ ਮੋਟਰਸਾਈਕਲ ਤੇ ਆਏ ਸੀ ਜੀ ਇਹ ਮੋਟਰਸਾਈਕਲ ਸੀ ਜਿਹੜਾ ਉਹਦੇ ਤੇ ਆਏ ਸੀ ਉਹ ਵੀ ਅਸੀਂ ਮਤਲਬ ਉਹਦਾ ਨੰਬਰ ਵਗੈਰਾ ਕਢਾ ਰਹੇ ਹਾਂ ਚੋਰੀ ਦਾ ਹੈ ਜ ਇਹਨਾਂ ਦਾ ਸਰ ਕਿਤੇ ਦੇ ਰਹਿਣ ਵਾਲੇ ਸੀ ਇਹ ਤੱਕ ਤਾਂ ਜਿਹੜਾ ਹਰਚਿੰਦਰ ਸਿੰਘ ਹੈ ਜੀ ਉਹ ਤਾਂ ਆਕੜਪਿੰਡ ਦਾ ਰਹਿਣ ਵਾਲਾ ਜਿਹੜਾ ਖੀੜੀ ਕੰਡਿਆ ਥਾਣੇ ਚ ਪਿੰਦਾ ਜੀ ਤੇ ਜਿਹੜਾ ਅਮਨਦੀਪ ਹੈ ਜੀ ਉਹ ਅੰਬਾਲੇ ਦਾ ਰਹਿਣ ਵਾਲਾ ਤੇ ਮ੍ਰਿਤਕ ਸਰ ਇਹ ਰਾਹੁਲ ਕੁਮਾਰ ਹੈ ਜੀ ਇਹ ਬਿਹਾਰ ਦੇ ਵਿੱਚ ਮੋਹੀ ਮੰਡ ਪਿੰਡ ਪੈਂਦਾ ਇਹ ਉੱਥੇ ਦਰ ਹੈ ਰਿਮਾਂਡ ਕਿੰਨਾ ਲਿਆ ਕਰੀ ਨਾ ਅਸੀਂ ਅੱਜ ਇਹਨਾਂ ਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਸੀਗਾ ਜਨੂੰ ਮਾਨ ਅਦਾਲਤ ਨੇ 2 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਸੀ ਸਰ ਇਹਦੇ ਦੌਰਾਨ ਕੋਈ ਇਸ ਤੇ ਹੈ ਜੀ ਸਾਹਮਣੇ ਆ ਸਕਦੇ ਵੀ ਕੋਈ ਇਹਨਾਂ ਕੋਲ ਹੂਰ ਵੀ ਕੋਈ ਗੁੱਝੇ ਪੇਸ਼ ਹੋਣ ਦੇ ਨਿਕਲਣ ਦੀ ਆਸ ਹੈ ਹੋ ਸਕਦਾ ਸੀ ਅਸੀਂ ਹਰ ਇੱਕ ਲੈਵਲ ਤੇ ਹਰ ਇੱਕ ਪੱਧਰ ਤੇ ਕੰਮ ਕਰਾਂਗੇ ਜੀ ਦੇਖਾਂਗੇ ਹੋਰ ਵੀ ਇਹਨਾਂ ਨੇ ਕੀ ਕੀਤਾ ਤੇ ਕਿਤੇ ਕਿਤੇ ਕੰਮ ਆ ਆਪਣੇ ਕਿਹਨੇ ਇਹਨਾਂ ਨੂੰ ਅਰੈਸਟ ਕੀਤਾ ਨੂੰ ਨਹੀਂ ਨਹੀਂ ਇਹਨਾਂ ਨੂੰ ਅਸੀਂ ਮਤਲਬ ਰਾਜਪਥੀ ਤੋਂ ਅਰੈਸਟ ਕੀਤਾ ਅਰੇ ਜੀ ਪਤਾ ਲਿਆ ਸੀ ਨਸ਼ਾ ਤਸਕਰੀ ਵਾਲੇ ਕੰਮ ਕਰਦੇ ਆ ਜਿਹਾ ਕਰਨਾ ਹਾਂ ਜੀ ਉਹ ਵੀ ਅਸੀਂ ਦੇਖ ਰਹੇ ਆ ਜੀ ਉਹ ਵੀ ਦੇਖਾਂਗੇ ਸਾਰਾ ਇਨਵੈਸਟੀਗੇਸ਼ਨ ਕਰਾਂਗੇ ਉਹ ਵੀ ਸੀਨ ਤੁਹਾਡੇ ਸਾਹਮਣੇ ਲਿਆਵਾਂਗੇ